ਬਿਲਕੁਲ ਆਪਾ ਸਭ ਜਿਹੜੇ ਆ ਪੰਜਾਬੀ ਜਾਗਰੂਕ ਹੈ ਜਿਹੜੀ ਲੈਂਡ ਪੁੱਲਿੰਗ ਦਾ ਇਹਨਾਂ ਨੇ ਝੂਠਾ ਜਿਹੜਾ ਇਹ ਸਿਸਟਮ ਚਲਾਇਆ ਝਾੜੂ ਦੀ ਸਰਕਾਰ ਨੇ ਬਲਕਿ ਮੈਂ ਕਹੂੰਗੀ ਲੈਂਡ ਪੁੱਲਿੰਗ ਨਹੀਂ ਲੈਂਡ ਫੁੱਲਿੰਗ ਹੋ ਰਹੀ ਹੈ ਲੋਗਾ ਦੀ ਜਿਹੜੇ ਸਾਡੇ ਕਿਸਾਨ ਪਰ ਆਇਆ ਜਿਹੜਾ ਆਮ ਜਨਤਾ ਹੈ ਜਿਨ੍ਹਾਂ ਦੀ ਜ਼ਮੀਨਾਂ ਤੇ ਉਹਨਾਂ ਤੋਂ ਬਿਨਾ ਪੁੱਛੇ ਕਬਜ਼ੇ ਹੋ ਰਹੇ ਆ ਉਹ ਬਹੁਤ ਹੀ ਗਲਤ ਹੈ ਮੰਨ ਲਾਦਾ ਜਦ ਕੋਈ ਇਨਸਾਨ ਆਪਣਾ ਘਰ ਬਣਾਉਂਦਾ ਹੈ ਬਹੁਤ ਹੀ ਸੁਪਨਿਆਂ ਦਾ ਮਹਿਲ ਹੁੰਦਾ ਆਪਾ ਸਭ ਜਾਗਰੂਕ ਹੈ ਕਿ ਵਕਫ ਵਕਫ ਸ਼ਹਿਰਾਂ ਦੇ ਵਿੱਚ ਕਿਵੇਂ ਇਹ ਤੱਕੇ ਦੇ ਨਾਲ ਲੋਕਾਂ ਦੇ ਘਰ ਤੋੜ ਰਹੇ ਆ ਜਾਂ ਉਹਨਾਂ ਦੀ ਕਾਰੋ ਕੋਈ ਵੀ ਬਿਜ਼ਨਸ ਪ੍ਰਾਪਰਟੀਆਂ ਹੈ ਉਹ ਸਾਰੀਆਂ ਤੋੜ ਰਹੇ ਆ ਤੁਸੀਂ ਜਿਆਦਾ ਦੂਰ ਨਹੀਂ ਮੈਂ ਜਾਊਂਗੀ ਮੋਗੇ ਦੇ ਵਿੱਚ ਹੀ ਤੁਸੀਂ ਵੇਖੋ ਦੁੰਨਿਕੇ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਜਿਹੜੇ ਡਾਊਨ ਵੀ ਤੋੜੇ ਆ ਉੱਥੇ ਇੱਕ ਘਰ ਐਸਾ ਸੀਗਾ ਉਹ ਘਰ ਜਿਹੜਾ ਹਾਫ ਜਿਹੜਾ ਹੈਗਾ ਵੈ ਇਹਨਾਂ ਦੀ ਜਿਹੜਾ ਹੈਗਾ ਕਬਜ਼ਾ ਕਰ ਰਹੇ ਆ ਉਹਨਾਂ ਨੇ ਪੇੜ ਤੋੜਿਆ ਜਿਹੜਾ ਪਿਛਲੇ 50 ਸਾਲਾਂ ਦਾ ਪੇੜ ਦੇਖੋ ਲੱਗਿਆ ਹੋਇਆ ਸੀਗਾ ਉਹਨਾਂ ਨੇ ਮਿੰਟ ਲਗਾਇਆ ਤੋੜਨ ਨੂੰ ਕੀ ਜਿਹੜੀ ਗਵਰਨਮੈਂਟ ਹੈ ਉਹ এনवायरमेंट ਨੂੰ ਲੈ ਕੇ ਲੋਕਾਂ ਦੇ ਨਾਲ ਜੋ ਤੱਕਾ ਕਰ ਰਹੀ ਹੈ ਕਿ ਉਹਦਾ ਮੌਜਾ ਉਹਨਾਂ ਨੂੰ ਦਊਗੀ ਉਹਨਾਂ ਦਾ ਜੋ ਵੀ ਉਹ ਤੋੜ ਰਿਹਾ ਹੈ ਜਾਂ ਕਿਸੇ ਨੇ ਲੋਨ ਤੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੈ ਕਿ ਉਹਦੇ ਤੋੜਨ ਤੋਂ ਪਹਿਲਾਂ ਉਹਨਾਂ ਨੂੰ ਜਗ੍ਹਾ ਦਿੱਤੀ ਹੈ ਕਿ ਉਹਨਾਂ ਨੇ ਉਹਨਾਂ ਦਾ ਬਿਜ਼ਨਸ ਜਿਹੜੀ ਜਿੱਥੇ ਸ਼ੁਰੂ ਕਰਨਗੇ ਕਿ ਉਸ ਬਾਰੇ ਕੁਝ ਦੱਸਿਆ ਉਹਨਾਂ ਨੂੰ ਬਿਨਾਂ ਪੁੱਛੇ ਉਹਨਾਂ ਦੀਆਂ ਜਿਹੜੀਆਂ ਜਗਾਵਾਂ ਤੇ ਉਹ ਤੋੜ-ਪੋੜ ਕਰ ਰਹੀ ਹੈ ਮਨਲਾ ਦਾ ਬਹੁਤ ਗਲਤ ਹੈ ਔਰ ਕਾਂਗਰਸ ਜਿਹੜੀ ਇੱਕ ਐਸੀ ਪਾਰਟੀ ਹੈ ਜਿਹੜੀ ਜ਼ਮੀਨੀ ਪੱਧਰ ਤੇ ਹਰ ਇੱਕ ਆਮ ਜਨਤਾ ਦੇ ਨਾਲ ਖੜੀ ਹੈ ਔਰ ਹਮੇਸ਼ਾ ਆਵਾਜ਼ ਉਠਾਉਂਦੀ ਆਈ ਹੈ ਚਾਹੇ ਉਹ ਤਿੰਨ ਜਿਹੜੇ ਕਾਲੇ ਕਾਨੂੰਨ ਹੈ ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਆਵਾਜ਼ ਉਠਾਈ ਸੀ ਚਾਹੇ ਜੇ ਉਹ ਸਿਲੰਡਰ ਦੇ ਜਿਹੜੇ ਰੇਟ ਹੈਗੇ ਉਹਨਾਂ ਨੂੰ ਲੈ ਕੇ ਵੀ ਆਵਾਜ਼ ਉਠਾਈ ਸੀ ਕਾਂਗਰਸ ਹਮੇਸ਼ਾ ਆਵਾਜ਼ ਉਠਾਉਗੀ ਆਮ ਜਨਤਾ ਦੇ ਨਾਲ ਜੇ ਕੋਈ ਸਰਕਾਰ ਤੱਕਾ ਕਰੂਗੀ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪਾਲਸੀ ਐ ਬਹੁਤ ਬੋਧਕਿਆ ਕਿਸਾਨਾਂ ਦੇ ਲਈ ਸਮਝਣ ਦੀ ਲੋੜ ਹੈ ਦੇਖੋ ਤੁਸੀਂ ਮੈਂ ਕਹੂੰਗੀ ਕਿ ਦੁਬਈ ਦੇ ਵਿੱਚ ਤੁਸੀਂ ਘਰ ਹੈਗਾ ਉੱਥੇ ਇੱਕ ਬਹੁਤ ਹੀ 올ਡ ਲੇਡੀ ਹੈਗੀ ਉਹਦੀ ਤਿੰਨ ਕੁੜੀਆਂ ਹਨ ਉਹਨਾਂ ਨੇ ਕੰਮ ਕਰਕੇ ਦੁਬਈ ਦੇ ਵਿੱਚ ਫੈਮਲੀ ਨੇ ਆਪਣਾ ਘਰ ਬਣਾਇਆ ਮੈਂ ਉਹ ਘਰ ਦੇ ਵਿੱਚ ਪਰਸਨਲੀ ਸਾਰਾ ਵੇਖ ਕੇ ਆਈ ਉਹ ਜਿਹੜੀ ਬਜ਼ੁਰਗ ਜਨਾਨੀ ਉਹ ਰੋ ਰਹੀ ਸੀ ਕਿ ਮੈਡਮ ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਸਾਰੀ ਉਮਰ ਹੋ ਗਈ ਮੈਂ ਹੁਣ 90 ਸਾਲਾਂ ਦੀ ਐ ਜਦ ਮੇਰੇ ਘਰ ਤੋੜਾਂਗੇ ਮੈਂ ਜਾਣਾ ਕਿੱਥੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੇ ਇਸ ਘਰ ਟੁੱਟਣ ਤੋਂ ਬਾਅਦ ਕਿਹੜੀ ਜਗ੍ਹਾ ਤੇ ਜਾਣਾ ਹੈ ਕੀ ਸਰਕਾਰ ਨੂੰ ਨਹੀਂ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਘਰ ਪ੍ਰੋਵਾਈਡ ਕਰਨ ਕੀ ਸਰਕਾਰ ਨੂੰ ਨਹੀਂ ਚਾਹੀਦਾ ਜੇ ਉਹਨਾਂ ਦੀ 1 ਕਰੋੜ ਦੀ ਜਗ੍ਹਾ ਉਦੀ ਇੱਕ ਅੱਛੀ ਅਫੋਰਡੇਬਲ ਜਿਹੜੀ ਹੈਗੀ ਉਹਨਾਂ ਨੂੰ ਕੀਮਤ ਲਗਾਨੀ ਚਾਹੀਦੀ ਹੈ ਤਾਂਕਿ ਉਹ ਵੀ ਜਿਹੜੇ ਸੈਟੀਸਫਾਈ ਹੋਣ ਉਸ ਤੋਂ ਬਾਅਦ ਜਿਹੜੀ ਬੰਦ ਦੀ ਕਾਰਵਾਈ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ ਕੀ ਆ ਜਾ ਰਿਹਾ ਹੈ ਕਿ ਲੋਸ ਸਥਾਨ ਨੂੰ ਦਿੱਤੇ ਜਾ ਰਹੇ ਔਰ ਦੂਸਰੇ ਪਾਸੇ ਜਿਹੜੇ ਬੰਦਾ ਰੱਖਦੇ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਐਗਰੀਮੈਂਟ ਹੋਇਆ ਤਾਂ ਹੀ ਇਹਨਾਂ ਦੇ ਘਰ ਬਣਾਏ ਦੇਖੋ ਨੋਟਿਸ ਉਹਨਾਂ ਨੇ ਦਿੱਤਾ ਲੇਕਿਨ ਉਹ ਐਗਰੀ ਨਹੀਂ ਕਰ ਰਹੇ ਜੇ ਉਹਨਾਂ ਨੇ ਨੋਟਿਸ ਦਿੱਤਾ ਤੇ ਸਾਹਮਣੇ ਵਾਲੀ ਪਾਰਟੀ ਵੀ ਐਗਰੀ ਹੋਣੀ ਚਾਹੀਦੀ ਕਿ ਜਿਹੜੀ ਸਾਹਮਣੇ ਵਾਲੀ ਪਾਰਟੀ ਹੈ ਉਹ ਮੰਨਦੀ ਹੈ ਕਿ ਜੋ ਉਹਨਾਂ ਦੀ ਪ੍ਰਾਪਰਟੀ ਦੀ ਵੈਲੀ ਹੈ ਉਸ ਦੇ ਅਕੋਰਡਿੰਗ ਉਹਨਾਂ ਨੂੰ ਮਿਲ ਰਹੀ ਹੈ ਉਸ ਦੀ ਵੈਲੀ ਕਿ ਬਹੁਤ ਗਲਤ ਹੈ ਮਨੂਲਾਦਾ ਕਿ ਸਰਕਾਰ ਜੋ ਤੱਕਾ ਕਰ ਰਹੀ ਹੈ ਜਿੰਨਾ ਲੋਕਾਂ ਨੇ ਆਮ ਆਦਮੀ ਤੇ ਵਿਸ਼ਵਾਸ ਕੀਤਾ ਸੀ ਉਹਨਾਂ ਹੀ ਇਹ ਆਮ ਜਨਤਾ ਦੇ ਤੱਕਾ ਕਰ ਰਹੀ ਹੈ ਇਹ ਲੈਂਡ ਪੁਲਿੰਗ ਦੇ ਨਾਮ ਤੇ ਲੈਂਡ ਪੁਲਿੰਗ ਹੋ ਰਹੀ ਹੈ ਔਰ ਕਾਂਗਰਸ ਜਿਹੜੀ ਪਰਿਵਾਰ ਹੈ ਹਮੇਸ਼ਾ ਇਹਨਾਂ ਲੋਕਾਂ ਦੇ ਨਾਲ ਖੜੀ ਜਿਵੇਂ ਪਾਰਟੀ ਹਾਈ ਕਮਾਂਡ ਦਾ ਸਾਨੂੰ ਉਪਰਦੇਸ਼ ਆਊਗਾ ਅਸੀਂ ਤਰਨੇ ਵੀ ਲਗਾਵਾਂਗੇ ਤਰਨੇ ਤੋਂ ਅਸੀਂ ਕਦੀ ਪਿੱਛੇ ਨਹੀਂ ਹਟਾਂਗੇ ਆਵਾਜ਼ ਜ਼ਰੂਰ ਉਠਾਵਾਂਗੇ ਲੈ ਨਾ ਉਹਨੇ ਪਾਲਿਸ ਨੂੰ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਦਾ ਨਮਾਇਕ ਹੈ ਉਹ ਵੀ ਕਿੰਨੇ ਕਿੰਨੇ ਸਸਤੀ பத ਦੇ ਨਜ਼ਰ ਆਇਆ ਪਿਛਲੇ ਦਿਨ ਹਰਮਨ ਸਿੰਘ ਦੇ ਦਾਰੇ ਵਾਲਾ ਨੇ ਵੀ ਇਸ ਪਾਲਿਸ ਵੈਸੇ ਇਸ ਕਿੱਥੇ ਬਦਲ ਬਿਲਕੁਲ ਸਹੀ ਗੱਲ ਹੈ ਕਿਉਂਕਿ ਕਿਸਾਨਾਂ ਨੂੰ ਕਿਵੇਂ ਜਵਾਬ ਦੇਵਾਂਗੇ ਕਿਸਾਨ ਉਹ ਹੈ ਜਿਨ੍ਹਾਂ ਦੇ ਘਰਾਂ ਨੇ ਆਪਣੀ ਕਰੇ ਰੋਟੀ ਪੱਕਦੀ ਹੈ ਜਦ ਕਿਸਾਨਾਂ ਕੋਲ ਜਗ੍ਹਾ ਹੀ ਨਹੀਂ ਬਚੂਗੀ ਆਪਣੇ ਉਜ਼ਾਰ ਰੱਖਣ ਦੀ ਜਦ ਉਹਨਾਂ ਕੋਲ ਜਗ੍ਹਾ ਹੀ ਨਹੀਂ ਬਚੂਗੀ ਜਿੱਥੇ ਉਹ ਆਪਣੀ ਫਾਰਮਿੰਗ ਕਰ ਸਕਣ ਤੇ ਉਹਨਾਂ ਨੂੰ ਜਵਾਬ ਦੇਣਾ ਪਊਗਾ ਜਦੋਂ ਨਾਲ ਕੋਲ ਝਾੜੂ ਵਾਲਿਆਂ ਕੋਲ ਜਵਾਬ ਹੀ ਨਹੀਂ ਹੋਊਗਾ ਬੋਕਰ ਦੀ ਸਰਕਾਰ ਕੋਲ ਤੇ ਜ਼ਰੂਰ ਜਿਵੇਂ ਇਹ ਰੈਜ਼ੀਗਨੇਸ਼ਨ ਦੇ ਰਿਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਰੈਜ਼ੀਗਨੇਸ਼ਨ ਦਵਾਂਗੇ ਜੇ ਇਹ ਚੀਜ਼ਾਂ ਨਹੀਂ ਰੋਕੀਆਂ ਗਈਆਂ ਲੱਗਦਾ ਕਾਂਗਰਸ ਦੇ ਵਿਰੋਧ ਕਰਨ ਨਾਲ ਜਿਹੜਾ ਇਹ ਪੌਲਸੀ ਜੜੀਆਂ ਰੁਕੇਗੀ ਕਿੰਨਾ ਕਿਤੇ ਕਿਸਾਨਾਂ ਨੂੰ ਜੜੀ ਰਾਹਤ ਮਿਲੇਗੀ ਕੋਸ਼ਿਸ਼ ਜਾਰੀ ਹੈ ਆਵਾਜ਼ ਉਠਾਵਾਂਗੇ ਤਾਂ ਜ਼ਰੂਰ ਪੁੱਛਣਾ ਕੁਝ ਹੋਊਗਾ ਕਿਸਾਨਾ ਭਰਾਵਾਂ ਦੇ ਨਾਲ ਹਮੇਸ਼ਾ ਅਸੀਂ ਖੜੇ ਆਂ ਕਿਸਾਨ ਭਰਾ ਸਾਨੂੰ ਜਦ ਵੀ ਕਹਾਂਗੇ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜਾਂਗੇ ਚਾਹੇ ਧੁੱਪ ਹੋਵੇ ਚਾਹੇ ਮੀਂਹ ਹੋਵੇ ਜਿਹੜੀ ਕਾਂਗਰਸ ਦੀ ਟੀਮ ਹੈਗੀ ਇਹ ਪਰਿਵਾਰ ਹੈ ਆਪਣੇ ਕਿਸਾਨ ਭਰਾਵਾਂ ਨਾਲ ਹਮੇਸ਼ਾ ਖੜੂ ਸਰਕਾਰਾਂ ਵੱਲੋਂ ਲਗਾਤਾਰ ਇਤਨੀਆਂ ਕੋਸ਼ਿਸ਼ਾਂ ਲਈ ਆਉਂਦੇ ਨੇ ਇਹ ਲੜਦਾ ਨਹੀਂ ਆ ਕਿ ਸਾਰੀਆਂ ਜਿਹੜੀਆਂ ਪਾਰਟੀਆਂ ਜਿਹੜੀਆਂ ਇਸ ਕਰ ਮੈਂ ਨਹੀਂ ਰਹੀਆਂ ਆਪਕੋ ਇਕੱਠਿਆਂ ਹੋ ਕੇ ਇਸ ਦਾ ਦੋਸ਼ ਕਰਨ ਦਾ ਨਹੀਂ ਇਕੱਠੇ ਰੁੱਤੇ ਤੇ ਆ ਵੀ ਨਹੀਂ ਪੁੱਛ ਸਕੀ ਬਿਲਕੁਲ ਜ਼ਰੂਰੀ ਹੈ ਇੱਕ ਪਲੇਟਫਾਰਮ ਤੇ ਸਾਰੀ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਕਿਉਂਕਿ ਆਪਾਂ ਉਹਨਾਂ ਲੋਕਾਂ ਲਈ ਇਕੱਠੇ ਹੋ ਰਹੇ ਜਿਹੜੇ ਆਪਾਂ ਨੂੰ ਅੱਗੇ ਲੈ ਕੇ ਜਾਂਦੇ ਜਿਹੜੇ ਆਪਾਂ ਨੂੰ ਵੋਟਾਂ ਬੰਦਦੇ ਮੈਂ ਨਹੀਂ ਨਹੀਂ ਰੱਖਦਾ ਕਿ ਉਹ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਹੈ ਮੈਂ ਨਹੀਂ ਰੱਖਦਾ ਇਨਸਾਨੀਅਤ ਇਨਸਾਨੀਅਤ ਇੱਥੇ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਕ ਪਲੇਟਫਾਰਮ ਦੇ ਹੋ ਕੇ ਇਨਸਾਨੀਅਤ ਦੇ ਤੌਰ ਤੇ ਲੋਕਾਂ ਦਾ ਸਾਥ ਦਈਏ ਜਿਨ੍ਹਾਂ ਦੇ ਘਰ ਉਹਨਾਂ ਤੋਂ ਛਿੰਨੇ ਜਾ ਰਹੇ ਕਹ ਲਾ ਕਿ ਪੰਜਾਬ ਦੇ ਕਿਸਾਨੀ ਦੇ ਕਿਸੇ ਪਤਾ ਨਹੀਂ ਕਿਹੜੇ ਸੈਕਟਰ ਦੇ ਡਿਲੇਟ ਕਰਾ ਲਵੇ ਸਮੱਸਿਆ ਹੈ ਕਿ ਕਿਹੜੇ ਦੇ ਵਿੱਚ ਤੋਂ ਹੋ ਰਿਹਾ ਹੈ ਕਿਉਂਕਿ ਮੈਨੂੰ ਲੱਗਦਾ ਕਿ ਕਿਸਾਨ ਭਰਾ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਸੌਫਟ ਟਾਰਗੇਟ ਹੈਗੇ ਪੰਜਾਬ ਦੇ ਔਰ ਜਿੰਨਾ ਕਿਸਾਨੀ ਜੜੇ ਹੈਗੇ ਪੰਜਾਬ ਤੇ ਉਹਨਾਂ ਕਾਰਨ ਹੀ ਕਾਰੋਬਾਰ ਚੱਲਦੇ ਤੁਸੀਂ ਦੇਖੋ ਲੋਕਾਂ ਦੇ ਘਰ ਦੇ ਚੁੱਲ੍ਹੇ ਆਗਦੇ ਕਿਤੇ ਨਾ ਕਿਤੇ ਜਿਹੜੇ ਹੈ ਸੌਫਟ ਟਾਰਗੇਟ ਜਿਹੜੇ ਹੈਗੇ ਸਰਕਾਰਾਂ ਇਹਨਾਂ ਨਾਲ ਧੱਕਾ ਕਰ ਰਹੇ ਬਹੁਤ ਹੀ ਗਲਤ ਹੈ ਮੈਨੂੰ ਲੱਗਦਾ ਇਹ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਨਹੀਂ ਤਾਂ ਉਹ ਦਿਨ ਦੂਰ ਨਹੀਂ ਪੰਜਾਬ 'ਚ ਜਿਵੇਂ ਨਸ਼ਾ ਵਧ ਰਿਹਾ ਹੈ ਅਨਪਲੋਇਮੈਂਟ ਆਲਰੇਡੀ ਹੈ ਔਰ ਹੋਰ ਵਧ ਜੂਗੀ ਜੇ ਇਹੀ ਹਾਲਾਤ ਰਹੇ